ਕਿਉਂ ਪਿੱਛੇ ਰਹਿ ਗਈ? ਪਰ ਇਹ ਗੱਲਾਂ ਫੇਰ ਉਹੀ ਨੇ, ਮੈਂ ਜਥੇਬੰਦੀ ਦੇ ਮਾਹੌਲ ਨੂੰ, ਰੈਲੀ ਦੇ ਮਾਹੌਲ ਨੂੰ ਖਰਾਬ ਨਹੀਂ ਕਰਨਾ ਚਾਹੁੰਦਾ ਕਿ ਜੇ ਮੈਂ ਕੁਝ ਗੱਲਾਂ ਕਹਾਂਗਾ ਤਾਂ ਹੋ ਸਕਦਾ ਹੈ ਕਿ ਉਹ ਸਥਿਤੀ ਟਕਰਾਅ ਵਾਲੇ ਪਾਸੇ ਨੂੰ ਵਧੇ ਜਾਂ ਉਹ ਰੈਲੀ ਦਾ ਮਾਹੌਲ ਖਰਾਬ ਹੋਵੇ। ਸੋ ਅੱਜ ਸਾਡੀ ਲੜਾਈ ਸਰਕਾਰ ਦੇ ਨਾਲ ਏ। ਸਰਕਾਰ ਦੇ ਨਾਲ ਅਸੀਂ ਪੁਰਾਣੀ ਪੈਨਸ਼ਨ ਲੈਣ ਆਏ ਆ। ਜਥੇਬੰਦੀਆਂ ਦੇ ਟਕਰਾਅ, ਜਥੇਬੰਦੀਆਂ ਦੇ ਮਸਲੇ ਉਹ ਟੇਬਲਾਂ ਤੇ ਬੈਠ ਕੇ ਸੁਲਝਾਏ ਜਾ ਸਕਦੇ ਨੇ। ਸੋ ਸਾਡੀ ਜਥੇਬੰਦੀ ਨੇ ਪਹਿਲੇ ਦਿਨ ਤੋਂ ਏਕੇ ਦੀ ਗੱਲ ਕੀਤੀ ਸੀ ਔਰ ਉਨੱਤੀ ਤਰੀਕ ਤੱਕ ਦੀ ਅਸੀਂ ਗੱਲ ਕਹੀ ਸੀ ਕਿ ਉਨੱਤੀ ਨੂੰ ਸਾਡੀ ਸੀਐਮ ਦੇ ਨਾਲ ਮੀਟਿੰਗ ਹੈ ਔਰ ਉਸੇ ਦਿਨ ਸਾਡੀ ਸੂਬੇ ਦੀ ਮੀਟਿੰਗ ਸੀ ਚੰਡੀਗੜ੍ਹ ਦੇ ਵਿੱਚ ਔਰ ਅਪੀਲ ਵੀ ਇਹੀ ਸੀ, ਜੇ ਸ਼ੋਰਟ ਚ ਦੱਸਦੇ ਆ ਕਿ ਅਸੀਂ ਛੱਬੀ ਵਾਲੀ ਮੀਟਿੰਗ 'ਚ ਕਿਉਂ ਨਹੀਂ ਪਹੁੰਚੇ, ਜਿੱਥੋਂ ਇਹ ਰੈਲੀ ਨਿਕਲੀ, ਕਿ ਉਨੱਤੀ ਤਰੀਕ ਨੂੰ ਸਾਡੀ ਸੀਐਮ ਨਾਲ ਮੀਟਿੰਗ ਸੀ। ਉਸ ਮੀਟਿੰਗ ਤੋਂ ਬਾਅਦ ਅਸੀਂ ਅਗਲਾ ਫੈਸਲਾ ਕਰ ਸਕਦੇ ਸੀ ਕਿ ਅਸੀਂ ਕਿੱਧਰ ਨੂੰ ਜਾਣਾ ਹੈ। ਹੁਣ ਅੱਜ ਇੱਥੇ ਮੀਟਿੰਗ ਨਿਕਲੇ, ਕੀ ਤੁਸੀਂ ਅਗਲਾ ਪ੍ਰੋਗਰਾਮ ਦੇ ਕੇ ਜਾਓਗੇ, ਕਿਸ ਪਾਸੇ ਨੂੰ ਵਧੋਗੇ? ਸੋ ਇਹੋ ਜਿਹੇ ਕਈ ਉੱਤੇ ਥੱਲੇ ਗੱਲਾਂ ਸੀ ਜਿਹੜੀਆਂ ਮੈਂ ਉਸ ਪਾਸੇ ਨੂੰ ਫਿਰ ਨਹੀਂ ਜਾਣਾ ਚਾਹੁੰਦਾ। ਸੋ ਉਨੱਤੀ ਤਰੀਕ ਨੂੰ ਅਸੀਂ ਐਲਾਨ ਕੀਤਾ ਸੀ ਕਿ ਜੋ ਸਾਂਝੇ ਮੋਰਚੇ ਨੇ ਫੈਸਲਾ ਕੀਤਾ ਹੈ, ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਉਹਦਾ ਸਮਰਥਨ ਕਰਦੀ। ਅੱਜ ਵੀ ਸਾਡੇ ਸਾਰੇ ਜ਼ਿਲ੍ਹਿਆਂ ਚੋਂ ਮੁਲਾਜ਼ਮ ਆਏ ਨੇ। ਅਸੀਂ ਇੱਕ ਵੀ ਮੁਲਾਜ਼ਮ ਨੂੰ ਨਹੀਂ ਰੋਕਿਆ ਕਿ ਤੁਸੀਂ ਨਹੀਂ ਜਾਣਾ। ਵੱਡੀ ਗਿਣਤੀ ਜਿੱਥੇ ਸਾਡਾ ਮੁਲਾਜ਼ਮ ਬੈਠਾ ਹੈ, ਕਲੈਰੀਕਲ ਦੇ ਵਿੱਚੋਂ ਹੋਣ, ਚਾਹੇ ਉਹ ਸਾਡੇ ਜਿਸ ਜਿਸ ਪਾਰਟ ਜਿਹੜਾ ਸੀਪੀਐਫ ਨਾਲ ਜੁੜਿਆ ਹੈ, ਹਰ ਮੁਲਾਜ਼ਮ ਸਾਡਾ ਇੱਥੇ ਬੈਠਾ ਹੋਇਆ ਹੈ। ਰੈਲੀ ਦੇ ਲਈ ਅਸੀਂ ਆਪ ਅਪੀਲ ਪਾਈਏ, ਸਾਡੇ ਪ੍ਰਧਾਨ ਜਨਰਲ ਸਕੱਤਰ ਵੀ ਵਿੱਚ ਆਏ ਹੋਏ ਨੇ। ਕੋਈ ਬਾਂਹ ਖੜੀ ਕਰਕੇ ਇੱਕ ਬੰਦਾ ਕਹਦੇ ਅਸੀਂ ਅੱਜ ਦੀ ਰੈਲੀ ਦੀ ਵਿਰੋਧਤਾ ਕੀਤੀ ਹੋਵੇ, ਪਰ ਜੋ ਹੋ ਰਿਹਾ ਠੀਕ ਹੋ ਰਿਹਾ। ਅਗਲੀ ਮੀਟਿੰਗ ਸਾਨੂੰ ਕੱਲ੍ਹ ਹੀ ਲੈਟਰ ਸਰਕਾਰ ਵੱਲੋਂ ਆਇਆ ਕਿ ਪੰਜ ਨੂੰ ਸੀਐਮ ਦੇ ਨਾਲ ਮੀਟਿੰਗ ਹੈ, ਪਰ ਅੱਜ ਅਸੀਂ ਰੈਲੀ 'ਚ ਆਉਣ ਤੋਂ ਪਹਿਲਾਂ ਫੈਸਲਾ ਕੀਤਾ ਕਿ ਪੰਜ ਤਰੀਕ ਦੀ ਜਿਹੜੀ ਮੀਟਿੰਗ ਸੀਪੀਐਫ ਯੂਨੀਅਨ ਨੂੰ ਮਿਲੀ ਏ, ਉਹ ਅਸੀਂ ਮੁੱਢੋਂ ਰੱਦ ਕਰਦੇ ਹਾਂ, ਕਿਉਂਕਿ ਪੰਜ ਤਰੀਕ ਨੂੰ ਬਜਟ ਪੇਸ਼ ਹੋਣ ਜਾ ਰਿਹਾ ਹੈ। ਸਰਕਾਰ ਸਾਨੂੰ ਫੇਰ ਟਰਕਾਉਣ ਵਾਲੀ ਨੀਤੀ ਵਾਲੇ ਪਾਸੇ ਨੂੰ ਵੱਧ ਰਹੀ ਹੈ। ਪਰ ਸੀਪੀਐਫ ਯੂਨੀਅਨ ਜਿਹੜੀ ਕਿ ਲਗਾਤਾਰ ਸਰਕਾਰ ਦੇ ਨਾਲ ਮੀਟਿੰਗ ਦਾ ਦੌਰ ਚੱਲਦਾ ਆ ਰਿਹਾ ਹੈ, ਚਾਹੇ ਉਹ ਵੱਖ-ਵੱਖ ਅਧਿਕਾਰੀਆਂ ਦੇ ਨਾਲ ਹੋਵੇ। ਹੁਣ ਤੱਕ ਅਸੀਂ ਚਾਰ ਵਾਰ ਸੀਐਮ ਨਾਲ ਮੀਟਿੰਗ ਕਰ ਚੁੱਕੇ ਹਾਂ, ਸਤਾਰਾਂ ਵਾਰ ਵਿੱਤ ਮੰਤਰੀ ਨਾਲ ਕਰ ਚੁੱਕੇ ਹਾਂ। ਕਦੀ ਉੱਪਰ ਕਦੀ ਥੱਲੇ, ਕਦੀ ਫਾਈਲ ਆ ਗਈ, ਕਦੀ ਫਾਈਲ ਚਲੇਗੀ। ਸੋ ਅਗਲਾ ਪ੍ਰੋਗਰਾਮ ਵੀ ਅੱਜ ਅਸੀਂ ਦੇਣਾ, ਉਹ ਸੀਪੀਐਫ ਵੱਲੋਂ ਵੱਖਰੇ ਤੌਰ ਤੇ ਦਿੱਤਾ ਜਾਏਗਾ। ਪਰ ਇੱਕ ਚੀਜ਼ ਦਾ ਵਾਅਦਾ ਮੈਂ ਸਟੇਜ ਤੋਂ ਅੱਜ ਵੀ ਕਰਦਾ, ਜੋ ਪ੍ਰੋਗਰਾਮ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਸਾਂਝਾ ਮੋਰਚਾ ਦੇਗਾ, ਸੀਪੀਐਫ ਯੂਨੀਅਨ ਦਾ ਸਮਰਥਨ ਜਿੱਦਾਂ ਅਸੀਂ ਅੱਜ ਆਏ ਆ, ਇਹ ਤੋਂ ਵੱਡੀ ਗਿਣਤੀ ਦੇ ਵਿੱਚ ਹਰ ਰੈਲੀ ਦੇ ਵਿੱਚ ਸ਼ਮੂਲੀਅਤ ਕਰਾਂਗੇ।
ਸਾਡਾ ਏਕਾ ਜਿੰਦਾਬਾਦ।
ਸੋ ਅਖੀਰ ਦੇ ਵਿੱਚ, ਕਿਉਂਕਿ ਕਾਫੀ ਸਨਮਾਨਯੋਗ ਸ਼ਖਸੀਅਤਾਂ ਬੈਠੀਆਂ, ਉਹਨਾਂ ਨੇ ਵਿਚਾਰ ਤੁਹਾਡੇ ਨਾਲ ਸਾਂਝੇ ਕਰਨੇ ਨੇ, ਅਗਲੇ ਤੁਹਾਨੂੰ ਪ੍ਰੋਗਰਾਮ ਦੇਣੇ ਨੇ। ਸੋ ਮੇਰੀ ਸਿਰਫ ਇੱਕੋ ਇੱਕ ਬੇਨਤੀ ਹੈ ਕਿ ਪੁਰਾਣੀ ਪੈਨਸ਼ਨ ਬਹਾਲੀ ਦੇ ਲਈ ਇਹ ਸਰਕਾਰ ਹੋਵੇ ਜਾਂ ਕਿਸੇ ਵੀ ਸੂਬੇ ਦੀ ਸਰਕਾਰ ਹੋਵੇ, ਸਾਰੀਆਂ ਸਰਕਾਰਾਂ ਸਿਰਫ ਡੰਗ ਟਪਾਊ ਨੀਤੀ ਦੇ ਉੱਤੇ ਖੜੀਆਂ ਤੇ ਸਾਡੇ ਕੋਲ ਇੱਕੋ ਇੱਕ ਆਖਰੀ ਹਥਿਆਰ ਏ, ਉਹ ਵੋਟ ਫੋਰ O P S ਹੈ, ਜੋ ਅਸੀਂ ਨੈਸ਼ਨਲ ਤੋਂ ਵੀ ਦੇ ਰਹੇ ਹਾਂ ਤੇ ਹਰ ਜ਼ਿਲ੍ਹਿਆਂ ਦੇ ਵਿੱਚ, ਹਰ ਸੂਬੇ 'ਚ ਦੇ ਰਹੇ ਹਾਂ। ਅੱਜ ਇੱਥੇ ਆਉਣ ਦਾ ਮੇਰਾ ਸਿਰਫ ਇੱਕੋ ਇੱਕ ਕਾਰਨ ਸੀ, ਅਦਰਵਾਈਜ਼ ਅੱਜ ਮੇਰੀ ਰੈਲੀ ਦਾ ਪ੍ਰੋਗਰਾਮ ਜੰਮੂ ਦੇ ਵਿੱਚ ਸੀਗਾ, ਜਿਹਦੇ ਕਰਕੇ ਮੈਂ ਅੱਜ ਦੇ ਪ੍ਰੋਗਰਾਮ ਦੀ ਸਹਿਮਤੀ ਵੀ ਨਹੀਂ ਸੀ ਦੇ ਪਾਇਆ, ਕਿਉਂਕਿ ਮੈਂ ਕਨਵੀਨਰ ਹਾਂ ਸੱਤ ਸਟੇਟਾਂ ਦਾ ਨੈਸ਼ਨਲ ਟੀਮ ਵੱਲੋਂ। ਅੱਜ ਜੰਮੂ ਦੇ ਵਿੱਚ ਬਹੁਤ ਵੱਡੀ ਰੈਲੀ ਹੋ ਰਹੀ ਹੈ, ਪਰ ਉਸ ਰੈਲੀ ਨੂੰ ਛੱਡ ਕੇ ਮੇਰਾ ਪੰਜਾਬ, ਜਿੱਥੇ ਮੈਂ ਪੈਨਸ਼ਨ ਲੈਣੀ ਹੈ, ਜਿੱਥੋਂ ਅਸੀਂ ਪੈਨਸ਼ਨ ਦੀ ਲੜਾਈ ਦੋ ਹਜ਼ਾਰ ਸੋਲਾਂ 'ਚ ਸ਼ੁਰੂ ਕੀਤੀ ਸੀ, ਤੋਂ ਸਾਥੀਆਂ ਦਾ ਇਸ਼ਾਰਾ ਹੈ ਕਿ ਸਮੇਂ ਦੀ ਘਾਟ ਹੈ। ਸੋ ਇਹਨਾਂ ਸ਼ਬਦਾਂ ਦੇ ਨਾਲ ਧੰਨਵਾਦ, ਗੱਲਾਂ ਬਹੁਤ ਸੀ ਕਰਨ ਨੂੰ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਦੇ ਲੋਕਾਂ ਦੀ।